ਭਾਰਤ ਦੇ ਵਿੱਚ Afghanistan ਤੋਂ ਮਹਿਮਾਨ ਆਏ ਹੋਏ ਨੇ, ਮਹਿਮਾਨ ਨਵਾਜ਼ੀ ਹੋ ਰਹੀ ਹੈ ਭਾਰਤ ਵੱਲੋਂ Afghanistan ਦੀ, ਕਿਸ ਤਰ੍ਹਾਂ ਦੇਖਦੇ ਹੋ?
ਮਹਿਮਾਨ ਨਵਾਜ਼ੀ ਇੱਕ ਅਲੱਗ ਚੀਜ਼ ਹੈ ਔਰ ਆਪਣੀ ਡਿਪਲੋਮੇਸੀ, ਆਪਣੀ ਪੂਰੀ ਫੋਰਨ ਪਾਲਿਸੀ ਉੱਥੇ Afghanistan ਦੇ ਨਾਲ ਤੁਸੀਂ ਕਰ ਦੇਣਾ, ਉਹ ਇੱਕ ਅਲੱਗ ਚੀਜ਼ ਹੈ। ਜੋ ਤੁਹਾਡਾ ਜਹਾਜ਼ ਹਾਈਜੈਕ ਕਰਕੇ ਲੈ ਗਏ ਸਨ, ਜਿਨ੍ਹਾਂ ਨੇ ਤੁਹਾਡੇ ਬੰਦੇ ਉੱਥੇ ਬੰਦੀ ਬਣਾ ਕੇ ਰੱਖੇ, ਤੁਸੀਂ ਹਾਲੀ ਤੱਕ ਫਿਲਮਾਂ ਬਣਾਉਂਦੇ ਹੋ ਕਿ ਸਾਡੇ ਨਾਲ ਇਹ ਹੋਇਆ ਸੀ, ਸਾਡੇ ਨਾਲ ਉਹ ਹੋਇਆ ਸੀ। ਅੱਜ ਤੁਸੀਂ ਉਹੀ Taliban ਨੂੰ ਲੈ ਕੇ ਆਪਣੇ ਮੁਲਕ 'ਚ ਉਹਨਾਂ ਨੂੰ ਰੈੱਡ ਕਾਰਪੇਟ welcome ਦੇ ਰਹੇ ਹੋ ਔਰ ਇਹ ਨਹੀਂ ਕਿ ਉਹਨਾਂ ਨੇ ਕੋਈ ਬਦਲਾਅ ਆਇਆ ਹੈ। ਦੁਨੀਆ ਦੀ ਇੱਕ super power United States of America ਦੇ ਨਾਲ ਖੜਦੇ ਸੋ, ਤੁਹਾਨੂੰ ਦੁਨੀਆ ਦੇ ਹਰ ਵੱਡੇ ਮੁਲਕ ਦੇ ਨਾਲ ਤੁਸੀਂ ਦੱਸਦੇ ਸੋ ਵੀ ਸਾਡੀ ਦੋਸਤੀ ਹੈ ਤੇ ਤੁਸੀਂ ਜੱਫੀਆਂ ਪਾਉਂਦੇ ਸੋ, ਤੇ ਅੱਜ ਤੁਸੀਂ Taliban ਨਾਲ ਬੈਠੇ ਹੋਏ ਹੋ। ਭਾਰਤ ਦੀ ਜਿਹੜੀ ਪਰ ਕੈਪੀਟਾ ਇਨਕਮ ਹੈ ਇੱਕ ਬੰਦੇ ਦੀ, ਉਹ 2500 ਡਾਲਰ ਹੈ ਸਿਰਫ। ਤੇ ਕੈਨੇਡਾ ਦੀ 2500 ਡਾਲਰ।
ਡਾਲਰ?
ਜਿਹੜੀ ਕੈਨੇਡਾ ਦੀ ਹੈ, ਕੈਨੇਡਾ ਦੇ ਇੱਕ ਬੰਦੇ ਦੀ ਇਨਕਮ 55,000 ਡਾਲਰ ਹੈ। ਤੇ ਤੁਸੀਂ ਉਸ ਮੁਲਕ ਨਾਲ ਕਿਵੇਂ ਮੁਕਾਬਲਾ ਕਰੋਗੇ? ਹਮਾਸ ਦੀ ਤੇ ਇਜ਼ਰਾਈਲ ਦੀ ਤੇ ਸਾਰਾ ਕੁਝ, ਹੌਸਟੇਜਸ ਵੀ ਵਾਪਸ ਆ ਗਏ ਨੇ ਔਰ ਹਿਸਟੋਰੀਕਲ ਅੱਜ ਦਾ ਓਕੇਜ਼ਨ ਹੈ। ਪਰ ਜਦ ਪੂਰਾ ਵਿਸ਼ਵ ਇੱਥੇ ਖੁਸ਼ੀਆਂ ਮਨਾ ਰਿਹਾ ਹੈ ਔਰ ਵਿਸ਼ਵ ਦੇ ਸਾਰੇ ਲੀਡਰਸ ਇਕੱਠੇ ਹੋਏ ਨੇ ਇਜਿਪਟ ਵਿੱਚ, ਸਾਡੇ ਵਿਸ਼ਵ ਗੁਰੂ ਕਿੱਥੇ ਨੇ?
ਅਮਰੀਕਾ ਦੇ ਰਿਸ਼ਤੇ ਤੇ ਪਹਿਲਾਂ ਹੀ ਖਰਾਬ ਸੀ, ਕੈਨੇਡਾ ਦੇ ਵੀ ਰਿਸ਼ਤੇ ਡਾਵਾਂਡੋਲ ਲੱਗਦੇ ਨੇ, ਯੂਰਪ ਦੇ ਨਾਲ ਵੀ ਅੱਛੇ ਰਿਸ਼ਤੇ ਨਹੀਂ ਹੈ। ਇਹ ਭਾਰਤ ਦੇ ਕਿਸ ਕੰਟਰੀ ਦੇ ਨਾਲ ਅੱਛੇ ਰਿਸ਼ਤੇ?
Taliban ਨਾਲ।
ਨਸ਼ਾ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੈ, ਬਾਰਡਰ ਸਟੇਟ ਹੈ ਸਾਡੀ। ਪਹਿਲਾਂ ਅਸੀਂ ਦਾਅਵੇ ਕਰਦੇ ਸੀ ਕਿ ਪਾਕਿਸਤਾਨ ਵੀ ਦਾਅਵੇ ਕਰਦਾ ਸੀ ਕਿ ਸਾਡਾ ਨਸ਼ਾ ਨਹੀਂ, ਇਹ ਵਾਇਆ Afghanistan ਆ ਰਿਹਾ। ਹੁਣ ਤੇ ਸਾਂਝਾਂ ਪੈ ਰਹੀ ਹੈ।
ਕਾਬੁਲ ਵਿੱਚ ਹਿਸਟੋਰੀਕਲ ਗੁਰਦੁਆਰੇ ਬੰਦ ਪਏ ਹੋਏ ਨੇ, ਉਹਨਾਂ ਬਾਰੇ ਤੇ ਮੇਰੇ ਖਿਆਲ ਕੋਈ ਚਰਚਾ ਨਹੀਂ ਹੋਈ।
ਨਹੀਂ ਹੋਈ।
ਤੇ ਇਹ ਹੁਣ ਕਿਵੇਂ ਫਲਾਈਟਾਂ ਕਿਵੇਂ ਖੁੱਲ ਜਾਣਗੀਆਂ? ਅਮਰੀਕਾ ਦੀ ਇੰਨੀ ਵੱਡੀ ਇੱਕ ਸੁਪਰ ਪਾਵਰ ਦੇ ਰੋਲ ਵਿੱਚ ਦੇਖਿਆ ਗਿਆ ਹੈ ਔਰ ਮੈਂ ਸਮਝਦਾ ਕਿ ਇਹ ਜਿਹੜੇ ਦ੍ਰਿਸ਼ ਪੂਰੀ ਦੁਨੀਆ ਵਿੱਚ ਗਏ ਨੇ, ਇਹਨੂੰ ਵੇਖ ਕੇ ਸ਼ੀ ਪਿੰਗ ਤੇ ਪੁਤਿਨ ਵੀ ਸੋਚ ਰਹੇ ਹੋਣਗੇ ਕਿ ਯਾਰ, ਅਸੀਂ ਕਿਉਂ ਨਹੀਂ ਉੱਥੇ ਖੜੇ ਸੀ।
ਸੋਸ਼ਲ ਮੀਡੀਆ ਤੇ ਇੱਕ ਟਵੀਟ ਉਹਨਾਂ ਨੇ ਸਾਂਝਾ ਕੀਤਾ ਹੈ, ਟਰੰਪ ਸਾਹਿਬ ਨੇ, ਜੋ ਮਾਰਕੀਟ ਦੇ ਵਿੱਚ ਭੁਚਾਲ ਆਇਆ, ਇਹ ਹੈ ਕੀ ਸੀ ਇਹ?
ਉਹਨਾਂ ਨੇ ਕਿਹਾ ਕਿ ਹੁਣ ਚਾਈਨਾ ਤੋਂ ਰੇਅਰ ਮਿਨਰਲਸ ਅਸੀਂ ਜਿਹੜਾ ਹੈ ਉਹਦਾ ਐਕਸਪੋਰਟ ਬੰਦ ਕਰ ਰਹੇ ਹਾਂ ਔਰ ਸਿਰਫ ਕੁਝ ਕੰਟਰੀਜ਼ ਨੂੰ, ਜਿਵੇਂ ਜਿਹੜੇ ਸਾਡੇ ਨਾਲ ਚੱਲਣਗੇ, ਉਹਨਾਂ ਨੂੰ ਅਸੀਂ ਦਿਆ ਕਰਾਂਗੇ ਔਰ ਇਹਦੇ ਐਂਡ ਯੂਜ਼ ਦੇ ਉੱਪਰ ਵੀ ਅਸੀਂ ਪਾਬੰਦੀ ਲਾਵਾਂਗੇ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਵੀਕਲੀ ਤੁਹਾਡਾ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅੱਜ ਸਾਡੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਜੀ। ਬਹੁਤ ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਵਰਿੰਦਰ।
ਡਾਕਟਰ ਜਸਦੀਪ ਜੀ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ, ਸਾਡੇ ਭਾਰਤ ਦੇ ਵਿੱਚ Afghanistan ਤੋਂ ਮਹਿਮਾਨ ਆਏ ਹੋਏ ਨੇ, ਮਹਿਮਾਨ ਨਵਾਜ਼ੀ ਹੋ ਰਹੀ ਹੈ ਭਾਰਤ ਵੱਲੋਂ Afghanistan ਦੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮਹਿਮਾਨ ਨਵਾਜ਼ੀ ਇੱਕ ਅਲੱਗ ਚੀਜ਼ ਹੈ ਔਰ ਆਪਣੀ ਡਿਪਲੋਮੇਸੀ, ਆਪਣੀ ਪੂਰੀ ਫੋਰਨ ਪਾਲਿਸੀ اوتھے Afghanistan دے نال تسی کر دینا، اوہ اک الگ چیز ہے۔ اور جس گورنمنٹ نوں، جس پرشاسن نوں تسی کل تک آتنکوادی کہندے سو، اوہناں نوں حالی تک تسی کوئی مانتا نہیں دتی Taliban نوں Afghanistan وچ۔ جو تہاڈا جہاز ہائی جیک کر کے لے گئے سن، جنہاں نے تہاڈے بندے اوتھے بندی بنا کے رکھے، تسی حالی تک فلماں بناندے ہو کہ ساڈے نال ایہہ ہویا سی، ساڈے نال اوہ ہویا سی۔ جیہنوں تسی ہر اپنی الیکشن وچ مدعا بناندے سی جی کہ جی ایہہ جیہڑا اپوزیشن ہے وہ تو Taliban ہے، یہ جو اپوزیشن ہے یہ تو Taliban جیسے ہیں، یہ جو پاکستان ہے وہ Taliban کو مدد کرتا ہے۔ تے اج تسی اوہی Taliban نوں لے کے اپنے ملک چ اوہناں نوں ریڈ کارپٹ welcome دے رہے ہو۔ اور ایہہ نہیں کہ اوہناں نے کوئی بدلاؤ آیا ہے، اوہناں نے اوہی اپنا رخ رکھیا۔ تہاڈے جیہڑے مہلا پترکار سن، جیہڑیاں ساڈیاں بھیناں، بچیاں جیہڑیاں پترکار نیں، جیہڑی کم کردیاں نیں، اوہ حالانکہ پورے اوہناں دے ڈریس پروٹوکول نال کپڑے پا کے اوتھے گئیاں، اوہناں نوں اندر نہیں آن دتا گیا۔ بالکل۔ تے تسی ایتھے ناری شکتی دی گل کردے ہو۔ تے اک پاسے جیہڑا تسی ویکھو کہ تہاڈی کل تک تسی دنیا دی super power United States of America ਦੇ ਨਾਲ کھڑدے سو۔ بالکل۔ تہانوں دنیا ਦੇ ਹਰ ਵੱਡੇ ਮੁਲਕ ਦੇ ਨਾਲ ਤੁਸੀਂ ਦੱਸਦੇ ਸੋ بئی ਸਾਡੀ ਦੋਸਤੀ ਹੈ، تے ਤੁਸੀਂ ਜੱਫੀਆਂ ਪਾਉਂਦੇ ਸੋ۔ ਤੇ ਅੱਜ ਤੁਸੀਂ Taliban ਨਾਲ ਬੈਠੇ ਹੋਏ ਹੋ, ਜਿਹਨੂੰ ਕਿ ਕੋਈ ਦੁਨੀਆ 'ਚ ਕੋਈ ਕਿਸੇ ਮੁਲਕ ਨੇ ਮਾਨਯਤਾ ਹੀ ਨਹੀਂ ਦਿੱਤੀ ਹੋਈ। ਔਰ ਭਾਰਤ ਦਾ ਮੀਡੀਆ ਜਿਹੜਾ ਉਹਨੂੰ ਇਸ ਤਰ੍ਹਾਂ ਸ਼ੋਅ ਕਰ ਰਿਹਾ, ਪਤਾ ਨਹੀਂ ਇਹਦੇ 'ਚ ਭਾਰਤ ਦੀ ਕਿੰਨੀ ਵੱਡੀ ਜਿੱਤ ਹੈ।
<laughs>
ਇਹਨਾਂ ਨੂੰ ਤੇ ਸ਼ਰਮ ਆਣੀ ਚਾਹੀਦੀ ਬਈ ਇਹ ਅਸੀਂ ਕੀ ਦਿਖਾ ਰਹੇ ਹਾਂ। ਸੋ ایہہ ਬਹੁਤ ਹੀ ਪਤਾ ਨਹੀਂ, ਮੈਂ ਬਹੁਤ ਹੀ ਪਿਛਲੇ 4-5 ਮਹੀਨਿਆਂ ਤੋਂ, 6 ਮਹੀਨਿਆਂ ਤੋਂ ਜੋ ਭਾਰਤ ਦੀ ਵਿਦੇਸ਼ ਨੀਤੀ ਹੈ, ਉਹਨੂੰ ਵੇਖ ਕੇ ਮੈਨੂੰ ਸਮਝ ਨਹੀਂ ਆ ਰਿਹਾ ਬਈ ਇਹ ਹੋ ਕੀ ਰਿਹਾ ਹੈ। ਤੁਹਾਨੂੰ ਇਹਦਾ ਇੱਕ ਹੋਰ ਐਗਜ਼ਾਮਪਲ ਦਿੰਨੇ ਆਂ ਜੀ ਕਿ ਕੈਨੇਡਾ ਦੀ ਫੋਰਨ ਮਿਨਿਸਟਰ ਅਨੀਤਾ ਆਨੰਦ, ਬਿਲਕੁਲ, ਉਹ ਇੰਡੀਆ ਗਏ ਨੇ ਆਪਣਾ ਡੈਲੀਗੇਸ਼ਨ ਲੈ ਕੇ। ਔਰ ਮੈਂ ਇੱਕ ਮੀਟਿੰਗ ਦੀ ਕਲਿੱਪਿੰਗ ਦੇਖੀ ਹੈ ਜਿੱਥੇ ਸਾਡੇ ਫੋਰਨ ਮਿਨਿਸਟਰ ਬੈਠੇ ਨੇ ਸਾਹਮਣੇ ਤੇ ਸਾਡਾ ਡੈਲੀਗੇਸ਼ਨ ਬੈਠਾ ਹੈ। ਜਿਹੜੀ ਸਾਡੀ ਡੈਲੀਗੇਸ਼ਨ ਭਾਰਤ ਦਾ ਹੈ, ਜੀ, ਉਹਦੀ ਬਾਡੀ ਲੈਂਗੁਏਜ ਜਿਹੜੀ ਹੈ, ਉਹ ਇਵੇਂ ਹੈ ਜਿਵੇਂ ਕਿ ਇਹ ਇੱਥੇ ਬਹੁਤ ਹੀ ਕੋਈ ਲੜਾਈ ਕਰਨ ਨੂੰ ਬੈਠੇ ਨੇ। ਨਾ ਕੋਈ ਚਿਹਰੇ ਤੇ ਸਮਾਈਲ ਹੈ। ਜਿਹੜੀ ਉਹਨਾਂ ਨੇ ਸਟੇਟਮੈਂਟ ਰੀਡ ਕੀਤੀ, ਜਿਹੜੀ ਬੜੀ ਸਟਰਨ ਤੇ ਜਿਵੇਂ ਪਤਾ ਨਹੀਂ ਅਸੀਂ ਕਿੰਨੇ ਕੁ ਤੁਹਾਡੇ ਕੈਨੇਡਾ ਦੇ ਉੱਪਰ ਹੋ ਗਏ ਹਾਂ। ਇਹ ਅਸਲੀਅਤ ਤੋਂ ਕਿੰਨੀ ਕੁ ਦੂਰ ਨੇ।
ایہناں نوں اصلیت دا پتہ ہے؟ تسی جیہڑی کہندے ہو اسی ورلڈ دی فورتھ وڈی اکانومی آں، جی۔ تہاڈا پر کیپیٹا انکم تے دیکھو۔ ਭਾਰਤ ਦਾ ਇੱਕ ਨਾਗਰਿਕ ਜਿਹੜਾ ਹੈ, ਉਹਦੇ ਇੱਕ ਸਾਲ ਦੀ ਜਿਹੜੀ ਇਨਕਮ ਹੈ, ਉਹ 2500 ਡਾਲਰ ਹੈ।
کنویں ਨੰਬਰ ਤੇ ਆ ਰਿਹਾ ਭਾਰਤ?
ਭਾਰਤ ਦੀ ਜਿਹੜੀ ਪਰ ਕੈਪੀਟਾ ਇਨਕਮ ਹੈ ਇੱਕ ਬੰਦੇ ਦੀ, ਉਹ 2500 ਡਾਲਰ ਹੈ ਸਿਰਫ।
ਡਾਲਰ?
ਤੇ ਕੈਨੇਡਾ ਦੀ, 2500 ਡਾਲਰ। ਜੀ। ਜਿਹੜੀ ਕੈਨੇਡਾ ਦੀ ਹੈ, ਕੈਨੇਡਾ ਦੇ ਇੱਕ ਬੰਦੇ ਦੀ ਇਨਕਮ 55,000 ਡਾਲਰ ਹੈ। ਤੇ ਤੁਸੀਂ ਉਸ ਮੁਲਕ ਨਾਲ ਕਿਵੇਂ ਮੁਕਾਬਲਾ ਕਰੋਗੇ? ਇੱਕ ਤਰਫ ਤੁਹਾਡਾ ਇਹ ਨਾਗਰਿਕ ਜਿਹੜਾ ਉਹ 2500 ਡਾਲਰ ਕਮਾਂਦਾ ਸਾਲ ਦੇ, ਉਹਨਾਂ ਦਾ ਜਿਹੜਾ ਇੱਕ ਨਾਗਰਿਕ ਹੈ ਉਹ 55,000 ਡਾਲਰ ਕਮਾਂਦਾ ਹੈ। ਤੇ ਤੁਸੀਂ ਕਹਿੰਦੇ ਹੋ ਅਸੀਂ ਕੈਨੇਡਾ ਤੋਂ ਵੱਡੇ ਹੋ ਗਏ। ਜੇ ਔਰ ਇਹਦੇ ਵਿੱਚ ਵੀ ਜਿਹੜਾ ਮੈਂ 2500 ਡਾਲਰ ਦਾ ਤੁਹਾਨੂੰ ਆਂਕੜਾ ਦਿੱਤਾ ਹੈ ਨਾ, ਜੀ। ਜੇ ਉੱਪਰ ਦੇ 1% ਜਿਹੜੇ ਭਾਰਤ ਦੇ ਜਿਹੜੇ ਬਿਲੀਅਨਰਜ਼ ਨੇ, ਅਡਾਨੀ, ਅੰਬਾਨੀ, ਟਾਟਾ, ਜਿਹੜੇ ਵੱਡੇ ਵੱਡੇ ਤੁਹਾਡੇ ਬਾਲੀਵੁੱਡ ਨੇ, ਇਹਨਾਂ ਨੂੰ ਅਗਰ ਕੱਢ ਦਈਏ ਨਾ, 1% ਟਾਪ ਅਰਨਰਜ਼ ਆਫ ਇੰਡੀਆ, ਤੇ ਤੁਹਾਡੀ ਇਨਕਮ 100 ਡਾਲਰ ਸਾਲ ਤੇ ਆ ਜਾਂਦੀ ਪਰ ਕੈਪੀਟਾ।
ਕਿੰਨਵੇਂ ਨੰਬਰ ਤੇ ਹੈ ਭਾਰਤ?
ਭਾਰਤ ਦੁਨੀਆ ਵਿੱਚ 136ਵੇਂ ਨੰਬਰ ਤੇ ਹੈ।
ਲੇਕਿਨ ਦਾਅਵੇ ਤੇ ਸੋਸ਼ਲ ਮੀਡੀਆ
ਦਾਅਵੇ ਤੁਹਾਨੂੰ ਦਿੱਤੇ ਨੇ, ਪਰ ਉਹ ਪਤਾ ਕੀ ਹੈ, ਉਹ ਕਹਿੰਦੇ ਨੇ ਨਾ, ਤੁਸੀਂ ਆਪਣੀ ਜਨਤਾ ਨੂੰ ਬਣਾਓ ਬੇਵਕੂਫ, ਤੁਸੀਂ ਇਹਨਾਂ ਨੂੰ ਜੋ ਮਰਜ਼ੀ ਘੁੱਟੀ ਪਿਲਾਉਂਦੇ ਰਹੋ। ਪਰ ਜਦ ਤੁਸੀਂ ਇੱਕ ਦੇਸ਼ ਦੇ ਸਾਹਮਣੇ ਬਹਿੰਦੇ ਹੋ, ਜਿਹਦਾ ਨਾਗਰਿਕ ਤੁਹਾਡੇ ਨਾਗਰਿਕ ਤੋਂ 6 ਗੁਣਾ ਜ਼ਿਆਦਾ ਕਮਾਂਦਾ ਹੋਏ, ਬਿਲਕੁਲ। ਤੇ ਤੁਸੀਂ ਉਹਦੇ ਨਾਲ ਇਵੇਂ ਬੈਠੋ ਕਿ ਅਸੀਂ ਜੀ ਤੁਹਾਡੇ ਤੋਂ ਬਹੁਤ ਵੱਡੇ ਹਾਂ। ਤੇ ਇਹ ਇਹਨਾਂ ਦੀ ਅੱਜ ਦੀ ਜਿਹੜੀ ਫੋਰਨ ਮਿਨਿਸਟਰ ਦੀ ਜਿਹੜੀ ਮੀਟਿੰਗ ਹੋਈ ਹੈ ਕੈਨੇਡਾ ਨਾਲ, ਉਹਦੇ ਸਾਫ਼ ਨਜ਼ਰ ਆ ਰਿਹਾ ਸੀ ਵੀ ਤੁਸੀਂ ਆਪਣੀ ਗੱਲਾਂ ਰੱਖੋ, ਜਿਹੜੇ ਮੁੱਦੇ ਨੇ ਉਹ ਰੱਖੋ, ਤੁਸੀਂ ਟ੍ਰੇਡ ਦੀ ਗੱਲ ਕਰੋ, ਪਰ ਇੱਕ ਜਿਹੜਾ ਉੱਥੇ ਜਿਹੜੀ ਇਹਨਾਂ ਦੀ ਇਮੇਜ ਜਿਹੜੀ ਬਣਾਈ ਹੋਈ ਸੀ, ਉਹ ਇੰਨਾ ਲੱਗ ਰਿਹਾ ਸੀ ਵੀ ਅਹੰਕਾਰ ਜਿਵੇਂ ਅੰਦਰੋਂ ਉੱਭਰ ਕੇ ਆ ਰਿਹਾ ਹੈ। ਔਰ ਉਹੀ ਜਿਹੜੀ ਇੰਡੀਆ ਦੀ ਫੋਰਨ ਪਾਲਿਸੀ the approach ਹੈ, ਉਹ ਮੇਰੇ ਖਿਆਲ ਨਾਲ ਦੇਸ਼ ਨੂੰ ਲੈ ਕੇ ਡੁੱਬ ਰਹੀ ਹੈ। ਤੇ ਇਹਨਾਂ ਨੂੰ ਥੋੜਾ ਜਿਹਾ ਇਸ ਵੇਲੇ, ਔਰ ਬਲਕਿ ਕੈਨੇਡੀਅਨ ਜਿਹੜੀ ਸਾਈਡ ਸੀ, ਉਹ ਬੜੇ ਹੱਸ ਕੇ ਗੱਲਾਂ ਕਰ ਰਹੇ ਸੀ, ਉਹ ਬੜੇ ਫਰੈਂਡਲੀ ਤਰੀਕੇ ਨਾਲ ਗੱਲਾਂ ਕਰ ਰਹੇ ਸੀ।
ਹੰਬਲ ਸੀ।
ਬੜੇ ਹੰਬਲ ਸੀ। ਸੋ ਇਹ ਚੀਜ਼ਾਂ ਹੁਣ ਦੇਖ ਲਓ, ਇਹਦਾ ਹੀ ਖਮਿਆਜ਼ਾ ਭੁਗਤਣਾ ਪੈ ਰਿਹਾ। ਅੱਜ ਸਾਰਾ ਵਰਲਡ ਜਿਹੜਾ ਹੈ, ਉਹ ਵਿਸ਼ਵ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਬਿਲਕੁਲ। ਕਿ ਪ੍ਰੈਜ਼ੀਡੈਂਟ ਟਰੰਪ ਨੇ ਪੀਸ ਡੀਲ ਕਰਾਤੀ ਹਮਾਸ ਦੀ ਤੇ ਇਜ਼ਰਾਈਲ ਦੀ, ਤੇ ਸਾਰਾ ਕੁਝ, ਹੌਸਟੇਜਸ ਵੀ ਵਾਪਸ ਆ ਗਏ ਨੇ ਔਰ ਹਿਸਟੋਰੀਕਲ ਅੱਜ ਦਾ ਓਕੇਜ਼ਨ ਹੈ। ਪਰ ਜਦ ਪੂਰਾ ਵਿਸ਼ਵ ਇੱਥੇ ਖੁਸ਼ੀਆਂ ਮਨਾ ਰਿਹਾ ਹੈ ਔਰ ਵਿਸ਼ਵ ਦੇ ਸਾਰੇ ਲੀਡਰਸ ਇਕੱਠੇ ਹੋਏ ਨੇ ਇਜਿਪਟ ਵਿੱਚ, ਸਾਡੇ ਵਿਸ਼ਵ ਗੁਰੂ ਕਿੱਥੇ ਨੇ?
ਇਹ ਆਪ ਬਣੇ ਵਿਸ਼ਵ ਗੁਰੂ ਨੇ।
ਨਹੀਂ, ਹੁਣ ਇਹ ਦੇਖ ਲਓ ਤੁਸੀਂ ਅੱਜ ਕਿੱਥੇ ਭਾਰਤ ਦਾ ਉਹਨਾਂ ਨੇ ਨਾਂ ਲਿਆ ਉੱਥੇ ਜ਼ਰੂਰ ਨਾਲ ਜੋੜ ਕੇ ਪ੍ਰੈਜ਼ੀਡੈਂਟ ਟਰੰਪ ਨੇ ਭਾਰਤ ਦਾ ਨਾਂ ਲਿਆ ਹੈ। ਤੇ ਇਹ ਮੈਂ ਸਮਝਦਾ ਕਿ ਇਹ ਭਾਰਤ ਦੀਆਂ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਇੱਕ ਉਹ ਕਹਿੰਦੇ ਨੇ ਨਾ, ਕੋਈ ਬੰਦਾ ਝੂਠ ਬੋਲਦਾ ਰਹੇ, ਇੱਕ ਵਾਰੀ ਬੋਲੇ, ਦੋ ਵਾਰੀ ਬੋਲੇ ਜਾਂ ਗੱਪਾਂ ਮਾਰਦਾ ਰਹੇ, ਤੇ ਥੋੜੇ ਦਿਨਾਂ ਬਾਅਦ ਉਹ ਬੰਦਾ ਸੋਚਦਾ ਕਿ ਮੈਂ ਹੁਣ ਗੱਪਾਂ ਮਾਰ ਮਾਰ ਮੈਂ ਸੱਚੀ ਮੁੱਚੀ ਉਹੀ ਹੋ ਗਿਆ। ਠੀਕ ਹੈ ਨਾ, ਉਹ ਆਪਣੀਆਂ ਹੀ ਗੱਪਾਂ ਤੇ ਵਿਸ਼ਵਾਸ ਕਰਨ ਲੱਗ ਪੈਂਦਾ ਹੈ। ਉਹੀ ਹਾਲ ਇਸ ਵੇਲੇ ਮੈਂ ਸਮਝਦਾ ਭਾਰਤ ਦਾ ਹੈ ਕਿ ਤੁਸੀਂ ਮਾਰ ਮਾਰ ਕੇ ਫੜਾਂ ਜੀ, ਅਸੀਂ ਇਹ ਹੋ ਗਏ, ਅਸੀਂ ਉਹ ਹੋ ਗਏ। ਚੰਗੀ ਗੱਲ ਹੈ, ਤੁਸੀਂ ਆਪਣੇ ਲੋਕਾਂ ਨੂੰ ਚਲੋ ਉਹਨਾਂ ਦਾ ਮੋਰਾਲ ਬੂਸਟ ਕਰੋ, ਉਹਨਾਂ ਨੂੰ ਕਹੋ ਕਿ ਵੀ ਅੱਛੀ ਅਸੀਂ ਵੋਟਾਂ ਲੈਣੀਆਂ, ਜੋ ਵੀ ਕਰਨਾ ਤੁਸੀਂ ਕਰੋ, ਪਰ ਉਸ ਝੂਠ ਨੂੰ ਹੁਣ ਤੁਸੀਂ ਆਪ ਹੀ ਸੱਚ ਸਮਝ ਕੇ ਤੇ ਦੁਨੀਆ ਨਾਲ ਉਸ ਲੈਵਲ ਤੇ ਡੀਲ ਕਰਨ ਲੱਗ ਪਓ, ਤੇ ਫਿਰ ਤੇ ਇਹਦੇ ਨਤੀਜੇ ਸਾਹਮਣੇ ਹੀ ਨੇ ਹੁਣ।
ਡਾਕਟਰ ਜਸਦੀਪ ਜੀ, ਭਾਰਤ ਤੇ ਅਮਰੀਕਾ ਦੇ ਰਿਸ਼ਤੇ ਤੇ ਪਹਿਲਾਂ ਹੀ ਖਰਾਬ ਸੀ, ਕੈਨੇਡਾ ਦੇ ਵੀ ਰਿਸ਼ਤੇ ਡਾਵਾਂਡੋਲ ਲੱਗਦੇ ਨੇ, ਯੂਰਪ ਦੇ ਨਾਲ ਵੀ ਅੱਛੇ ਰਿਸ਼ਤੇ ਨਹੀਂ ਹੈ। ਇਹ ਭਾਰਤ ਦੇ ਕਿਸ ਕੰਟਰੀ ਦੇ ਨਾਲ ਅੱਛੇ ਰਿਸ਼ਤੇ?
Taliban ਨਾਲ। Taliban ਨਾਲ ਸਾਡੇ ਬਹੁਤ ਅੱਛੇ ਰਿਸ਼ਤੇ ਨੇ।
ਤੇ ਕਿ ਜਿਹੜੀਆਂ ਏਅਰਲਾਈਨਾਂ ਸਾਂਝੀਆਂ ਚਲਾ ਰਹੇ ਨੇ, ਇਹ ਕੀ ਹੈ, ਕੀ ਚੱਲ ਕੀ ਰਿਹਾ?
ਦੇਖੋ, ਔਰ ਮੈਂ ਇੱਕ ਤੁਹਾਨੂੰ ਗੱਲ ਇਹ ਵੀ ਕਹਾਂ ਕਿ ਹੁਣ ਜਿਹੜੀ ਕਈ ਕੰਟਰੀਜ਼ ਨੇ ਵਰਲਡ ਦੀਆਂ, ਉਹ ਇਸ ਨਤੀਜੇ ਤੇ ਪਹੁੰਚੀਆਂ ਨੇ ਕਿ ਸਾਡੀ ਭਾਰਤ ਨਾਲ ਕੋਈ ਲੜਾਈ ਨਹੀਂ ਹੈ, ਸਾਡੀ ਭਾਰਤ ਦੇ ਲੋਕਾਂ ਨਾਲ ਕੋਈ ਲੜਾਈ ਨਹੀਂ ਹੈ। ਜਿਹੜੀ ਭਾਰਤ ਦੀ ਐਡਮਿਨਿਸਟ੍ਰੇਸ਼ਨ ਹੈ ਇਸ ਵੇਲੇ, ਜਿਹੜੇ ਭਾਰਤ ਦਾ ਰਵੱਈਆ ਹੈ ਇਸ ਵੇਲੇ, ਜੀ, ਉਹਦੇ ਨਾਲ ਲੜਾਈ ਹੈ।
ਸੋ ਕਾਲਡ ਜੋ ਪੋਲੀਟੀਸ਼ੀਅਨ ਨੇ।
ਜੋ ਪੋਲੀਟੀਸ਼ੀਅਨ ਨੇ, ਜੋ ਇੱਕ ਐਡਮਿਨਿਸਟ੍ਰੇਸ਼ਨ ਜੋ ਜਿਵੇਂ ਆਪਣੇ ਆਪ ਨੂੰ ਕਰ ਰਹੀ ਹੈ, ਤੇ ਉਹਨਾਂ ਦੀ, ਔਰ ਇਹ ਹਾਲਾਤ ਠੀਕ ਹੋਣਗੇ, ਜਾਂ ਤੇ ਐਡਮਿਨਿਸਟ੍ਰੇਸ਼ਨ ਆਪਣਾ ਰਵੱਈਆ ਠੀਕ ਕਰੇ, ਭਾਰਤ ਦੀ ਸਰਕਾਰ ਆਪਣਾ ਰਵੱਈਆ ਠੀਕ ਕਰੇ, ਔਰ ਜਾਂ ਨਵੀਂ ਭਾਰਤ ਦੀ ਸਰਕਾਰ ਆਏ। ਤੇ ਇਹ ਦੋ ਹੀ ਨਤੀਜੇ ਨੇ, ਇਸ ਤੋਂ ਇਲਾਵਾ ਕੋਈ ਚਾਰਾ ਨਹੀਂ।
ਬਿਲਕੁਲ। ਡਾਕਟਰ ਜਸਦੀਪ ਜੀ, ਨਸ਼ਾ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੈ, ਬਾਰਡਰ ਸਟੇਟ ਹੈ ਸਾਡੀ। ਪਹਿਲਾਂ ਅਸੀਂ ਦਾਅਵੇ ਕਰਦੇ ਸੀ ਕਿ ਪਾਕਿਸਤਾਨ ਵੀ ਦਾਅਵੇ ਕਰਦਾ ਸੀ ਕਿ ਸਾਡਾ ਨਸ਼ਾ ਨਹੀਂ, ਇਹ ਵਾਇਆ Afghanistan ਆ ਰਿਹਾ। ਹੁਣ ਤੇ ਸਾਂਝਾਂ ਪੈ ਰਹੀਆਂ, ਫਲਾਈਟਾਂ ਇਕੱਠੀਆਂ ਹੋ ਰਹੀਆਂ, ਅੰਮ੍ਰਿਤਸਰ ਫਲਾਈਟਾਂ ਉਤਰਨਗੀਆਂ।
ਕਿੱਥੋਂ ਦੀਆਂ?
Afghanistan ਤੋਂ।
ਦੇਖੋ, ਜਦੋਂ ਹੋਣਗੀਆਂ ਤੇ ਤਾਂ ਉਸ ਵੇਲੇ ਵੇਖਾਂਗੇ, ਔਰ ਉਹਦੇ ਨਾਲ ਸਾਨੂੰ ਕੀ ਫਾਇਦਾ ਹੋਣਾ ਹੈ। ਜਿਹੜੇ ਸਾਡੇ ਉੱਥੇ ਸਿੱਖ ਨੇ, ਪਹਿਲਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਅੱਧੀ ਰਾਤੀ ਚੁੱਕ ਕੇ ਲੈ ਕੇ ਆਏ ਸਾਂ। ਬਿਲਕੁਲ, ਉਹ ਬੜੀ ਵੱਡੀ ਨਿਊਜ਼ ਬਣਾਈ ਸੀ ਕਿ ਅਸੀਂ ਤੇ ਇਵੈਕੂਏਟ ਕਰਾ ਕੇ ਲੈ ਆਏ ਗੁਰੂ ਗ੍ਰੰਥ ਸਾਹਿਬ ਨੂੰ। ਸਾਡੇ ਸਿੱਖ ਭਰਾ ਉੱਥੋਂ ਗਏ ਨੇ, ਉਹਦਾ ਅੱਧੇ ਇੰਗਲੈਂਡ ਚਲੇ ਗਏ ਨੇ, ਗੁਰਦੁਆਰੇ ਕਾਬੁਲ ਵਿੱਚ ਹਿਸਟੋਰੀਕਲ ਗੁਰਦੁਆਰੇ ਬੰਦ ਪਏ ਹੋਏ ਨੇ, ਉਹਨਾਂ ਬਾਰੇ ਤੇ ਮੇਰੇ ਖਿਆਲ ਕੋਈ ਚਰਚਾ ਨਹੀਂ ਹੋਈ।
ਨਹੀਂ ਹੋਈ।
ਤੇ ਇਹ ਹੁਣ ਕਿਵੇਂ ਫਲਾਈਟਾਂ ਕਿਵੇਂ ਖੁੱਲ੍ਹ ਜਾਣਗੀਆਂ?
ਡਾਕਟਰ ਜਸਦੀਪ ਜੀ, ਅਸੀਂ ਗੱਲਬਾਤ ਕਰਦੇ ਹਾਂ ਡੋਨਲਡ ਟਰੰਪ ਦੀ, ਸ਼ਰਫ ਦੀ। ਸ਼ਰਫ ਇਨ ਦਾ ਟਾਊਨ ਅੱਜ ਕੱਲ੍ਹ ਗੂੰਜ ਰਿਹਾ ਹੈ ਈਜਿਪਟ ਦੇ ਵਿੱਚ। ਹੁਣੇ ਹੁਣੇ ਖਤਮ ਸਪੀਚ ਹੋਈ ਹੈ। ਕੀ ਦੇਖਦੇ ਹੋ ਉੱਥੇ ਦੇ ਲੋਕੀ, ਜਿਹੜੇ ਪੋਲੀਟੀਸ਼ੀਅਨ ਆਏ ਹੋਏ ਸੀ, ਬੋਡੀ ਲੈਂਗੁਏਜ ਉਹਨਾਂ ਦੇ ਨਾਲ ਕਿੰਨਾ ਕੁ ਸਮਰਥਨ ਮਿਲ ਰਿਹਾ ਹੈ ਇਸ ਜੋ ਡੀਲ ਹੋਈ ਹੈ ਜੋ
ਦੇਖੋ ਜੀ, ਇਹ ਵਰਲਡ ਦੀ ਇੱਕ ਇਤਿਹਾਸਿਕ ਦਿਨ ਹੈ ਅੱਜ ਦਾ ਕਿ ਇੰਨੇ ਵੱਡੇ ਲੈਵਲ ਤੇ ਦੁਨੀਆ ਦੇ ਸਾਰੇ ਲੀਡਰ ਇਕੱਠੇ ਹੋਏ ਨੇ। ਹਮਾਸ ਨੇ ਇਹ ਪੀਸ ਡੀਲ ਐਕਸੈਪਟ ਕੀਤੀ, ਹੌਸਟੇਜਸ ਵਾਪਸ ਕਰ ਦਿੱਤੇ ਗਏ ਨੇ, ਇੱਧਰੋਂ ਪ੍ਰਿਜ਼ਨਰ ਸਵਾਪ ਹੋਏ ਨੇ। ਉਸ ਤੋਂ ਬਾਅਦ ਨਾਲ ਹੀ ਜਿਹੜਾ ਗਾਜ਼ਾ ਦਾ ਰੀਡਿਵੈਲਪਮੈਂਟ ਦਾ ਕੰਮ ਸ਼ੁਰੂ ਹੋ ਗਿਆ ਹੈ ਔਰ ਵਰਲਡ ਦੇ ਟਾਪ ਲੀਡਰਸ ਦਾ, ਦੁਨੀਆ ਦਾ ਕੋਈ ਲੀਡਰ ਨਹੀਂ ਸੀ ਜਿਹੜਾ ਮੇਰੇ ਖਿਆਲ ਉੱਥੇ ਨਹੀਂ ਪਹੁੰਚਿਆ। ਔਰ ਉਹਨਾਂ ਦਾ ਪ੍ਰੈਜ਼ੀਡੈਂਟ ਟਰੰਪ ਦੇ ਪਿੱਛੇ ਖੜ੍ਹੇ ਹੋਣਾ ਔਰ ਪ੍ਰੈਜ਼ੀਡੈਂਟ ਟਰੰਪ ਦਾ ਉਹਨਾਂ ਨਾਲ ਇਵੇਂ ਗੱਲ ਕਰਨਾ ਜਿਵੇਂ ਕਲਾਸ ਦਾ ਮੋਨੀਟਰ ਜਿਹੜਾ ਹੁੰਦਾ ਉਹ ਬੱਚਿਆਂ ਨਾਲ ਗੱਲ ਕਰ ਰਿਹਾ ਹੁੰਦਾ ਹੈ। ਇੱਕ ਬਹੁਤ ਦਿਨਾਂ ਬਾਅਦ ਅਮਰੀਕਾ ਦੀ ਇੰਨੀ ਵੱਡੀ ਇੱਕ ਸੁਪਰ ਪਾਵਰ ਦੇ ਰੋਲ ਵਿੱਚ ਦੇਖਿਆ ਗਿਆ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜੇ ਦ੍ਰਿਸ਼ ਪੂਰੀ ਦੁਨੀਆ ਵਿੱਚ ਗਏ ਨੇ, ਇਹਨੂੰ ਵੇਖ ਕੇ ਸ਼ੀ ਪਿੰਗ ਤੇ ਪੁਤਿਨ ਵੀ ਸੋਚ ਰਹੇ ਹੋਣਗੇ ਕਿ ਯਾਰ, ਅਸੀਂ ਕਿਉਂ ਨਹੀਂ ਉੱਥੇ ਖੜ੍ਹੇ ਸੀ, ਜਦ ਦੁਨੀਆ 'ਚ ਅੱਜ ਅਮਰੀਕਾ ਇੰਨਾ ਸਟਰੋਂਗ ਹੋ ਗਿਆ ਹੈ ਤੇ ਅੱਜ ਸ਼ੀ ਤੇ ਪੁਤਿਨ ਨੂੰ ਵੀ ਲੱਗ ਰਿਹਾ ਹੋਣਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਬਿਲਕੁਲ। ਸੋ ਇਹ ਬਹੁਤ ਵੱਡੀ ਜਿੱਤ ਸੀ ਔਰ ਇਹ ਮੇਰੇ ਖਿਆਲ ਨਾਲ ਤੇ ਇਹ 70 ਸਾਲ ਤੋਂ, ਜਦੋਂ ਦਾ ਇਜ਼ਰਾਈਲ ਬਣਿਆ ਹੈ, ਤਦੋਂ ਦੀ ਹੀ ਇਹ ਚੱਲ ਰਹੀ ਸੀ ਵਾਰ। ਔਰ ਈਜਿਪਟ ਨੇ ਆਪਣੇ ਉੱਥੇ ਇਹਨਾਂ ਸਾਰਿਆਂ ਨੂੰ ਹੋਸਟ ਕੀਤਾ ਔਰ ਜਿਸ ਤਰੀਕੇ ਨਾਲ ਪ੍ਰੈਜ਼ੀਡੈਂਟ ਸੀਸੀ ਉੱਥੇ ਪ੍ਰੈਜ਼ੀਡੈਂਟ ਟਰੰਪ ਨੂੰ ਰਿਸੀਵ ਕਰਨ ਆਏ, ਜਹਾਜ਼ ਤੋਂ ਇਜ਼ਰਾਈਲ ਪਹੁੰਚੇ ਨੇ ਤੇ ਉੱਥੇ ਪ੍ਰਾਈਮ ਮਿਨਿਸਟਰ ਨਤਨਯਾਹੂ ਖੜ੍ਹੇ ਸੀ ਔਰ ਮਤਲਬ ਇਸ ਤੋਂ ਜ਼ਿਆਦਾ ਰੈੱਡ ਕਾਰਪੇਟ welcome America ਦੇ ਪ੍ਰੈਜ਼ੀਡੈਂਟ ਨੂੰ ਮੈਂ ਬਹੁਤ ਸਾਲਾਂ ਬਾਅਦ ਵੇਖਿਆ ਕਿ ਅਮਰੀਕਾ ਇਸ ਪੋਜੀਸ਼ਨ ਤੇ ਆਇਆ ਹੈ। ਔਰ ਜੋ ਇਹ ਪ੍ਰੈਜ਼ੀਡੈਂਟ ਟਰੰਪ ਨੇ ਜੋ ਕਰਕੇ ਦਿਖਾਤਾ ਹੈ ਦੁਨੀਆ ਨੂੰ, ਇਹ ਬਹੁਤ ਹੀ ਇੱਕ, ਮੈਂ ਸਮਝਦਾ, ਇਤਿਹਾਸ ਵਿੱਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਏਗਾ।
ਬਿਲਕੁਲ। ਡਾਕਟਰ ਜਸਦੀਪ ਜੀ, ਗੱਲਬਾਤ ਕਰਦੇ ਹਾਂ ਕਿ ਅੱਗੋਂ ਜਿਹੜੀ ਫਰਾਈਡੇ ਨੂੰ ਇੱਕ ਭੁਚਾਲ ਆਇਆ, ਸੋਸ਼ਲ ਮੀਡੀਆ ਤੇ ਇੱਕ ਟਵੀਟ ਉਹਨਾਂ ਨੇ ਸਾਂਝਾ ਕੀਤਾ ਹੈ ਟਰੰਪ ਸਾਹਿਬ ਨੇ, ਜੋ ਮਾਰਕੀਟ ਦੇ ਵਿੱਚ ਭੁਚਾਲ ਆਇਆ, ਇਹ ਹੈ ਕੀ ਸੀ ਇਹ?
ਤੁਸੀਂ ਮੇਰੇ ਖਿਆਲ ਚਾਈਨਾ ਦੀ ਗੱਲ ਕਰ ਰਹੇ ਹੋ, ਜਿਹੜਾ ਚਾਈਨਾ ਦੇ ਉੱਪਰ 100% ਟੈਰਿਫ ਹੋਰ ਲਗਾਇਆ ਜਾ ਰਿਹਾ ਹੈ।
ਬਿਲਕੁਲ, ਚਾਈਨਾ
ਜੀ। ਇਹ ਬਿਲਕੁਲ ਠੀਕ ਹੈ ਕਿ ਪ੍ਰੈਜ਼ੀਡੈਂਟ ਟਰੰਪ ਹਮੇਸ਼ਾ ਵੱਡੀ ਅਨਾਉਂਸਮੈਂਟ ਟਵੀਟ ਕਰਕੇ ਹੀ ਕਰਦੇ ਨੇ, ਪਰ ਉਸ ਟਵੀਟ ਦੇ ਪਿੱਛੇ ਬਹੁਤ ਸਟ੍ਰੈਟਜੀ ਹੁੰਦੀ ਹੈ। ਇਹ ਲੋਕਾਂ ਨੂੰ ਇੰਨਾ ਤੁਹਾਡੇ ਮਾਧਿਅਮ ਨਾਲ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਚਾਈਨਾ ਨੇ ਜਿਹੜੇ ਉਹਨਾਂ ਕੋਲ ਰੇਅਰ ਮਿਨਰਲ ਨੇ, ਔਰ ਚਾਈਨਾ ਕੋਲ ਇੱਕੋ ਹੀ ਚੀਜ਼ ਹੈ, ਉਹ ਹਰ ਚੀਜ਼ ਬਣਾ ਕੇ ਐਕਸਪੋਰਟ ਕਰਦਾ ਹੈ। ਬਿਲਕੁਲ। ਤੇ ਚਾਈਨਾ ਦੀ ਹੁਣ ਇੱਕੋ ਹੀ ਤਾਕਤ ਹੈ ਕਿ ਉਹ ਕੰਟਰੋਲ ਕਰ ਸਕਦਾ ਜਾਂ ਤੇ ਰੇਅਰ ਮਿਨਰਲ ਦੇ ਥਰੂ ਜਾਂ ਜਿਹੜਾ ਐਕਸਪੋਰਟ ਕਰ ਰਿਹਾ ਹੈ, ਕਿਉਂਕਿ ਹੋਰ ਦੇਸ਼ ਜਿਵੇਂ ਭਾਰਤ ਹੋ ਗਏ, ਛੋਟੇ ਦੇਸ਼ ਨੇ, ਇਹਨਾਂ ਨੂੰ ਚਾਈਨਾ ਦੇ ਉੱਪਰ ਡਿਪੈਂਡ ਕਰਨਾ ਪੈਂਦਾ ਹੈ। ਤੇ ਉਹਨੇ ਇਹਨਾਂ ਦੇਸ਼ਾਂ ਨੂੰ ਸਾਰਿਆਂ ਨੂੰ ਇੱਕ ਲੈਟਰ ਲਿਖਿਆ ਸੀ ਚਾਈਨਾ ਵੱਲੋਂ, ਆਫੀਸ਼ੀਅਲ ਲੈਟਰ ਸੀ ਕਿ ਹੁਣ ਚਾਈਨਾ ਦੇ ਜਿਹੜੇ ਐਕਸਪੋਰਟ ਅਸੀਂ ਤੁਹਾਨੂੰ ਚੀਜ਼ਾਂ ਕਰ ਰਹੇ ਹਾਂ, ਉਹ ਅਸੀਂ ਰੈਗੂਲੇਟ ਕਰਾਂਗੇ, ਖਾਸ ਕਰ ਜਿਹੜੇ ਰੇਅਰ ਮਿਨਰਲਸ ਨੇ, ਜਿਹੜੇ ਕਿ ਇਲੈਕਟ੍ਰਿਕ ਗੱਡੀਆਂ ਦੀ ਬੈਟਰੀ ਬਣਾਉਣ ਵਿੱਚ ਕੰਮ ਆਉਂਦੇ ਨੇ, ਜਹਾਜ਼ਾਂ ਨੂੰ ਬਣਾਉਣ ਵਿੱਚ ਕੰਮ ਆਉਂਦੇ ਨੇ, ਮਿਸਾਈਲਾਂ ਵਿੱਚ ਕੰਮ ਆਉਂਦੇ ਨੇ, ਹਰ ਤੁਸੀਂ ਜਿਸ ਚੀਜ਼ ਦਾ ਵੀ ਨਾਂ ਲੈ ਲਓ, ਉੱਥੇ ਰੇਅਰ ਮਿਨਰਲਸ ਯੂਜ਼ ਹੁੰਦੇ ਨੇ, ਮੈਗਨੇਟਸ ਹੋ ਗਏ, ਹੋਰ ਚੀਜ਼ਾਂ।
ਤੇ ਉਹਨਾਂ ਨੇ ਕਿਹਾ ਕਿ ਹੁਣ ਚਾਈਨਾ ਤੋਂ ਰੇਅਰ ਮਿਨਰਲਸ ਅਸੀਂ ਜਿਹੜਾ ਹੈ ਉਹਦਾ ਐਕਸਪੋਰਟ ਬੰਦ ਕਰ ਰਹੇ ਹਾਂ ਔਰ ਸਿਰਫ ਕੁਝ ਕੰਟਰੀਜ਼ ਨੂੰ, ਜਿਵੇਂ ਜਿਹੜੇ ਸਾਡੇ ਨਾਲ ਚੱਲਣਗੇ, ਉਹਨਾਂ ਨੂੰ ਅਸੀਂ ਦਿਆ ਕਰਾਂਗੇ ਔਰ ਇਹਦੇ ਐਂਡ ਯੂਜ਼ ਦੇ ਉੱਪਰ ਵੀ ਅਸੀਂ ਪਾਬੰਦੀ ਲਾਵਾਂਗੇ ਵੀ ਕਿੱਥੇ ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰ ਸਕਦੇ ਹੋ, ਕਿੱਥੇ ਨਹੀਂ ਕਰ ਸਕਦੇ। ਬਿਲਕੁਲ। ਇਹ ਅਮਰੀਕਾ ਨੇ ਕਿਹਾ ਬਿਲਕੁਲ ਗਲਤ ਹੈ, ਤੁਸੀਂ ਦੁਨੀਆ ਨੂੰ ਇਵੇਂ ਕੰਟਰੋਲ ਨਹੀਂ ਕਰ ਸਕਦੇ ਔਰ ਇਸ ਕਰਕੇ ਅਮਰੀਕਾ ਨੇ 100% ਟੈਰਿਫ ਉਸੇ ਵੇਲੇ ਚਾਈਨਾ ਤੇ ਲਾਇਆ ਕਿ ਇਹ ਤੁਹਾਡੀ ਪਾਲਿਸੀ ਗਲਤ ਹੈ, ਜੋ ਤੁਸੀਂ ਦੁਨੀਆ ਨੂੰ ਹੁਣ ਇਹ ਆਪਣੀ ਐਕਸਪੋਰਟ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਬਿਲਕੁਲ। ਸ਼ੇਅਰ ਮਾਰਕੀਟ ਦੇ ਵਿੱਚ ਕਾਫੀ ਨੁਕਸਾਨ ਹੋਇਆ ਲੋਕਾਂ ਦਾ, ਕਿਉਂਕਿ ਉਹਨੂੰ ਟਵੀਟ ਨੂੰ ਦੇਖ ਕੇ, ਸੋਸ਼ਲ ਮੀਡੀਆ ਨੂੰ ਦੇਖ ਕੇ।
ਬਿਲਕੁਲ, ਫਰਾਈਡੇ ਨੂੰ ਸ਼ੇਅਰ ਮਾਰਕੀਟ ਡਾਊਨ ਗਈ ਸੀ, ਅੱਜ 400 ਪੁਆਇੰਟ ਉੱਪਰ ਹੋ ਗਈ ਹੈ, ਕਿਉਂਕਿ ਟਰੰਪ ਸਾਹਿਬ ਨੇ ਕਹਿ ਦਿੱਤਾ ਕਿ "Let's not worry about China", ਤੇ ਉਹਨਾਂ ਦੀ ਇੱਕ ਸਟੇਟਮੈਂਟ ਦੇ ਨਾਲ ਹੀ ਸਟਾਕ ਮਾਰਕੀਟ ਉੱਪਰ ਚਲੀ ਗਈ। ਮੈਂ ਸਟਾਕ ਮਾਰਕੀਟ ਨੂੰ ਇੰਨਾ ਜ਼ਿਆਦਾ ਇੰਪੋਰਟੈਂਸ ਨਹੀਂ ਦਿੰਦਾ, ਕਿਉਂਕਿ ਇਹ ਤੇ ਐਵੇਂ ਜਿਵੇਂ ਸੱਟਾ, ਇੱਕ ਆਫੀਸ਼ੀਅਲ ਸੱਟਾ ਸਮਝ ਲਓ ਹੈ, ਜਿਵੇਂ ਕੋਈ ਮੈਚ ਵਿੱਚ ਜਾ ਕੇ ਤੁਸੀਂ ਸੱਟਾ ਲਾਉਂਦੇ ਹੋ। ਬਿਲਕੁਲ। Long term investments are always good. ਤੁਸੀਂ ਲੌਂਗ ਟਰਮ ਇਨਵੈਸਟਮੈਂਟਸ ਕਰੋ ਸਟਾਕ ਮਾਰਕੀਟ ਵਿੱਚ, ਪਰ ਇਹ ਅਪ ਐਂਡ ਡਾਊਨ ਜਿਹੜੇ ਰੋਜ਼ ਜਾਂਦੇ ਨੇ, ਇਹਦੇ ਡੇ ਟ੍ਰੇਡਰਸ ਨੂੰ ਜ਼ਿਆਦਾ ਨੁਕਸਾਨ ਜਾਂ ਫਾਇਦਾ ਹੁੰਦਾ ਹੈ, ਉਹ ਸੇਫ ਨਹੀਂ ਹੁੰਦਾ। ਤਾਂ stock market is not indicator of foreign policy.
ਜੀ, ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ ਜੀ। ਫਿਰ ਮਿਲਾਂਗੇ ਇੱਕ ਨਵੇਂ ਹਫ਼ਤੇ ਨਵੇਂ ਐਪੀਸੋਡ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।